ਇਹ ਚੰਗਾ ਭਲਾ ਗਿਆ ਵਾ ਆਂਦਾ ਮੈਂ ਸ਼ਰਾਬ ਵਾਲੀ ਕੰਪਨੀ 'ਚ ਚੱਲਿਆ ਵਾ ਉੱਥੇ ਚੰਗਾ ਭਲਾ ਕਰੋਂਗੇ ਆ ਦੋ ਦਿਨ ਆਪਣੀ ਮਾਸੀ ਕੋਲ ਵੀ ਰਿਹਾ ਬੋਤੇ ਵੀ ਇਹਨਾਂ ਦੇ ਕੋਈ ਪਰਮਜੀਤ ਹੋਣਾ ਕੋਈ ਤੇ ਮੁਰਕੇ ਦੂਜੇ ਤੀਜੇ ਦਿਨ ਉਹਨਾਂ ਨੇ ਸਾਨੂੰ ਆਹ ਜਿੱਤਾ ਵੀ ਤੁਹਾਡਾ ਬੱਚਾ ਢੱਲਾ ਇਹਨਾਂ ਨੇ ਦੱਸਿਆ ਕਿ ਸ਼ਰੀ ਆ ਰਿਹਾ ਤੇ ਇਹਨਾਂ ਦੱਸ ਦਿੰਦੇ ਤੇ ਅਸੀਂ ਉਹਨੂੰ ਲੈ ਆਉਂਦੇ ਉਹਨਾਂ ਗੱਡੀ ਵਿੱਚ ਬਨੇ ਕੀ ਬਾਰਕੋਟ ਕੀਤੀ ਕੀ ਨਹੀਂ ਕੀਤਾ ਸਾਨੂੰ ਕੋਈ ਪਤਾ ਨਹੀਂ ਤੁਹਾਡੀ ਖੀਰਨੀ ਵਾਲਾ ਕਰੋ ਗੱਲ ਲਈ ਹੇਰ ਮੇਰੇ ਕੋ ਚਵੀਤਰੀ ਨੂੰ 4 ਵਜੇ ਤੇ ਗੱਲ ਹੋਈ ਉਸ ਤੋਂ ਬਾਅਦ ਮੋਬਾਈਲ ਬੰਦ ਹੀ ਹੁੰਦਾ ਰਿਹਾ ਕੋਈ ਗੱਲ ਹੋ ਜਾਂਦਾ ਹੂੰ ਕਰਦਾ ਸੀ ਪੂਰੀ ਗੱਲ ਨਹੀਂ ਹੀ ਕਰਦਾ ਤੋਂ ਆਂਦੇ ਹੀ ਬਿਠਾਤਾ ਜਿਨ੍ਹਾਂ ਨੇ ਗੱਲ ਕਰਾਈ ਸੀ ਉਹ ਕੀ ਕਹਿੰਦੇ ਸੀ ਉਹ ਕਹਿੰਦਾ ਹੀ ਬਿਠਾਤਾ ਜੇ ਇਹਨੂੰ ਉਹਨੇ ਜ਼ਬਰਦਸਤੀ ਬਿਠਾਈ ਗਏ ਜ਼ਬਰਦਸਤੀ ਕੀਤੀ ਪਤਾ ਨਹੀਂ ਕੀ ਕੀਤਾ ਤੇ ਕੀ ਨਹੀਂ ਕੀਤਾ ਇਹ ਤੋਂ ਬੇਟਾ ਚੰਗਾ ਭਲਾ ਸਾਡਾ ਗਿਆ ਅਸੀਂ ਜੀ ਚਾਰ ਜੀ ਹੈਗੇ ਸਾਡਾ ਬੇਟਾ ਇਸ ਤਰ੍ਹਾਂ 2016 ਚ ਪੂਰਾ ਹੋ ਗਿਆ ਐਕਸੀਡੈਂਟ ਹੋਇਆ ਸੀ ਅਸੀਂ ਹੁਣ ਇਹਦੇ ਸੱਤ ਸੀ ਇਨੇ ਜਨਾ ਤੋਂ ਲਾਪਤਾ ਹੋਣੇ 24 ਤਰੀਕ ਤੋਂ ਇਹ ਮੰਗ ਕਰਦੇ ਆਈ ਮਾ ਕਢੜ ਬੇਟਾ ਚੰਗਤ ਸਹੀ ਸਲਾਮਤ ਹੋਣਾ ਚਾਹੀਦਾ ਸਾਡਾ ਲੜਕਾ ਜੀ ਮਤਲਬ ਕਿ ਥੋਨਾ ਜੋਬ ਵਾਸਤੇ ਸੱਧਿਆ ਹੈ ਨਾਗਪੁਰ ਨਾਗਪੁਰ ਤੋਂ ਗਾੜੀ ਮਤਲਬ ਪੈਂਦਾ ਤੇ ਇੱਥੋਂ ਗਿਆ 20 ਤਰੀਕ ਨੂੰ ਛਤਿਸਗੜ ਐਕਸਪ੍ਰੈਸ ਤੇ ਹਾਂਜੀ ਹਾਂਜੀ ਤੇ ਉਧਰ ਉਹਨਾਂ ਮਦਰ ਸਿਰਫ 2 ਦਿਨ ਉੱਥੇ ਰੱਖਿਆ ਕੋਈ ਕੁੱਟਮਾਰ ਕਰਕੇ ਜਾਂ ਮਹਾਰਾਜ ਜਾਣੇ ਕੀ ਕਰਕੇ ਨਸ਼ਾ ਪਤਾ ਕਰਾ ਕੇ ਜਾਂ ਕੁੱਟਮਾਰ ਕਰਕੇ ਬਹੁਤ ਮਾੜੀ ਹਾਲਤ ਦੇ ਵਿੱਚ ਉਹਨੂੰ ਟ੍ਰੇਨ ਤੇ ਭਾਗੇ ਇਧਰ ਨੂੰ ਮਦਰਵਾਨਾ ਕਰਤਾ ਤੇ ਨਾਲ ਵੀਡੀਓ ਬਣਾ ਲਈ ਜਨਾ ਕੋਈ ਉਹਦੇ ਕੋਲ ਮੋਬਾਈਲ ਨਹੀਂ ਕੋਈ ਪੈਸਾ ਨਹੀਂ ਕੋਈ ਰੋਟੀ ਮਤਲ ਕੱਖ ਨਹੀਂ ਉਹਦੇ ਕੋਲ ਹੈਗਾ ਖਾਲੀ ਹੱਥ ਹੀ ਅਹੀਂ ਬਕਾਇਦਾ ਨਾਗਪੁਰ ਮਤਲ ਚੈੱਕ ਕਰਨ ਗਏ ਰੇਲਵੇ ਪੁਲਿਸ ਦਾ ਹੀ ਸਾਰਾ ਸੀਸੀਟੀਵੀ ਦੇਖਿਆ ਉੱਥੇ ਮਤਲੋ ਕਾਫੀ ਮਾੜੀ ਕੰਡੀਸ਼ਨ ਦੇ ਵਿੱਚ ਸੀ ਕੈਮਰੇ ਦੇ ਵਿੱਚ ਤੇ ਅਹੀਂ ਚੌਣੇ ਵੀ ਗਰੀਬ ਪਰਿਵਾਰ ਉਹਨਾਂ ਦਾ ਬੱਚਾ ਉਹਨਾਂ ਦੇ ਕੋਲ ਆਵੇਗੀ ਪਹਿਲਾਂ ਵੀ ਕੋਈ ਨਸ਼ਾ ਵਗੈਰਾ ਕੋਈ ਕਰਦਾ ਨਾ ਜੀ ਅਹੀਂ ਦਾ ਅਜੇ ਤੱਕ ਵੇਖਿਆ ਨਹੀਂ ਨਸ਼ਾ ਨੁਸ਼ਾ ਕਰਦੇ ਬਾਕੀ ਅੱਗੇ ਵੀ ਬਾਹਰ ਜਾਂਦਾ ਰਿਹਾ ਸਾ ਚਾਲ ਚੇ ਇਹ ਮੀਨੇ ਲਾਗਿਆਦਾ ਰਾਇ। ਯੋਥੇ ਪੁਲਿਸ ਅਧਿਕਾਰੀਆਂ ਨੇ ਮਿਲਿਆ ਕੀ ਕਹਿਣਾ ਈ ਉਹਨਾਂ ਦਾ? ਉਹਨਾਂ ਦਾ ਇਹੋ ਕਹਿਣਾ ਹੈ ਪਹਿਲਾਂ ਤਾਂ ਰਿਪੋਰਟ ਨਹੀਂ ਲਿਖਦੇ ਕਾਫੀ ਭਾਜ ਨਟ ਕਰਨ ਤੋਂ ਬਾਅਦ ਉਹਨਾਂ ਰਿਪੋਰਟ ਲਿਖੀ ਆ। ਉਹ ਆਂਦੇ ਵੀ ਅਸੀਂ ਲਾਵਾਂਗੇ ਆਪਣਾ ਮਤਲਬ ਜੋ ਵੀ ਸਾਡੇ ਤੋਂ ਕਾਰਵਾਈ ਹੋਏਗੀ। ਕੀ ਮੰਗ ਕਰਦੇ? ਅਹੀਂ ਬੱਚਾ ਘਰ ਆਉਣਾ ਚਾਹੀਦਾ ਹੈ। ਸਾਡਾ ਸਹੀ ਸਲਾਮਤ। ਕਿੰਨੇ ਚਿਰ ਤੋਂ ਲੱਭਦਾ ਹੈ? ਇਹ ਜੀ 24 ਤਰੀਕ ਨੂੰ ਉਹਨਾਂ ਗੋਂਦੀਆ ਤੋਂ ਅੰਮ੍ਰਿਤਸਰ 36 ਗੜ ਐਕਸਪ੍ਰੈਸ ਦੇ ਵਿੱਚ ਪਾਇਆ ਹੈ ਜੀ। ਗੋਂਦੀਆ ਮਹਾਰਾਸ਼ਟਰ। ਕਿੰਨੇ ਚਿਰ ਤੋਂ ਲੱਭਦਾ ਹੈ? ਹਾਂ ਜੀ ਉਦੋਂ ਤੋਂ। ਕੀ ਮੰਗ ਕੀ ਕਰਦੇ? ਗਰੀ ਪਰਿਵਾਰ ਆ ਬੱਚੇ ਫਿਰਦੇ ਘਰ ਚ ਲੰਡਿਆ ਮਾੜਾ ਪਿਓ ਮਾਂ ਵੀ ਤੇ ਬਾਪ ਵੀ ਬਜ਼ੁਰਗ ਆਦਮੀ ਨੇ ਬਿਮਾਰ ਰਹਿੰਦੇ ਨੇ ਗੱਲ ਇਹ ਹੋਈ ਕਿ ਮੁੰਡਾ ਗਿਆ ਜੇ ਕੰਮ ਤੇ ਇੱਥੋਂ ਚੰਗਾ ਭਲਾ ਗਿਆ ਉੱਥੇ ਪਤਾ ਨਹੀਂ ਉਹਨਾਂ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਦੀ ਹਾਲਤ ਜਿਹੜੀਆਂ ਬਹੁਤ ਖਰਾਬ ਆ ਤੇ ਇਹ ਬੰਦੇ ਪੰਗਰ ਗਾਇਆ ਹਨ ਇਹਨਾਂ ਨੂੰ ਨਾਗਪੁਰ ਪਤਾ ਲੱਗਾ ਗੁੰਗਾ ਪਤਾ ਨਹੀਂ ਜਾਂ ਕਿੱਧਰ ਗਿਆ ਕਿੱਧਰ ਨੂੰ ਨਹੀਂ ਗਿਆ ਉਹਦੀ ਦਿਮਾਗੀ ਹਾਲਤ ਵੀ ਖਰਾਬ ਸੀ ਜਿੱਦਾਂ ਨਸ਼ਾ ਕਰਦਾ ਨਹੀਂ ਬੋਲਾ ਕੀ ਕੀਤਾ ਉਹਨੇ ਕੀ ਕੀਤਾ ਤੇ ਕੀ ਨਹੀਂ ਕੀਤਾ ਇਹ ਤਾਂ ਜਿਹਨਾਂ ਦੇ ਕੋਲ ਗਿਆ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਾ ਵੀ ਕੀ ਕੀਤਾ ਤੇ ਕੀ ਨਹੀਂ ਕੀਤਾ ਜਹਾ ਹੀ ਜਿਦ ਲਾਗੇ ਬਨੇ ਹੋਣੇ ਤੇ ਬੇਜ਼ਾਨ ਪਤਾ ਹੁੰਦਾ ਇੱਥੇ ਕੀ ਹਾਲਾਤ ਇਹਦੇ ਇਹਦੇ ਚੰਗਾ ਭਲਾ ਗਿਆ ਅੱਜ ਤਾਂ ਨਹੀਂ ਕਰ ਦਿੰਦਾ ਹੁੰਦਾ ਇਹ ਕੀ ਮੰਗ ਕਰਦੇ ਜੀ ਕਰਨਾ ਇਹੋ ਡੰਕਾਂ ਨੂੰ ਪੱਠੇ ਪਾਈ ਦੇਣਾਂ ਤੇ ਜਾਂ ਝੋਲਾ ਇਹ ਮੰਗ ਕਰਦੇ ਜੀ 50 ਮੰਗ ਇਹ ਕਰਦੇ ਆ ਵੀ ਸਾਡਾ ਬੱਚਾ ਆਉਣਾ ਚਾਹੀਦਾ